ਤੇ ਰਿਪੋਰਟਰਾਂ ਤੇ ਅਸੀਂ ਇਹ ਗੁਰਦਾਸਪੁਰ ਮੈਡੀਸਿਟੀ ਹਸਪੀਟਲ ਦੀ ਇੱਕ ਐਡ ਦੇਖੀ ਚੈਨਲ ਦੇ ਵਿੱਚ ਜਿਸ ਸੀ ਗਿਆ ਸੀਗਾ ਕਿ ਮੀਡੀਆ ਪਰਸਨ ਨੂੰ ਸਪੈਸ਼ਲ ਆਫਰ ਦਿੱਤੀ ਗਈ ਆ 50% ਦੇ ਉੱਤੇ ਜੋ ਤੁਸੀਂ ਅਸ਼ਮਾਨ ਕਾਰਡ ਜਿਹੜਾ ਸਰਕਾਰ ਵੱਲੋਂ ਸਾਨੂੰ ਮੀਡੀਆ ਨੂੰ ਯੈਲੋ ਕਾਰਡ ਦੇ ਆਧਾਰ ਤੇ ਬਣਾਇਆ ਜਾਂਦਾ ਹੈ ਉਸ ਦੇ ਵਿੱਚ ਕਈ ਹਸਪਤਾਲਾਂ ਨੂੰ ਜਾ ਕੇ ਵੇਖਿਆ ਤਾਂ ਹਰ ਹਸਪਤਾਲ ਇਹ ਕਹਿੰਦਾ ਸੀਗਾ ਕਿ ਜਿਹੜੀ ਇਹ ਆਪਰੇਸ਼ਨ ਆ ઓਪਰੇਟ ਆ ਜਦੋਂ ਓਪਨ ਹੋਏਗਾ ਇਸ ਤਰ੍ਹਾਂ ਦਾ ਕੋਈ ਮੈਕੋਸਕੋਪੀ ਜਾਂ ਮਸ਼ੀਨ ਨਾਲ ਹੀ ਹੋਏਗਾ ਜਿਹੜਾ ਦੋਬੀਨ ਆਪਰੇਸ਼ਨ ਹੁੰਦਾ ਹੈ ਅਸੀਂ ਜੋ ਐਡ ਵੇਖੀਦਾ ਅਸੀਂ ਇਹ ਪਹੁੰਚੇ ਹਾਂ ਸਾਡਾ ਵੀ 50% ਉਹ ਦਿਖਾਉਂਗਾ 3 ਦਿਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਜੀ ਬਿਲਕੁਲ ਇਹ ਤੇ ਬਿਲਕੁਲ ਮੈਂ ਸੈਟਾਂ ਪਹਿਲੀ ਇਸ ਤਰ੍ਹਾਂ ਹਸਪੀਟਲ ਆ ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਆ ਗੁਰਦਾਸਪੁਰ ਮੈਡੀ ਸਿਟੀ ਜਿਹਨੇ মিডিਆ ਪਰਸਨਲ ਨੂੰ ਵੀ ਸਹੂਲਤ ਦਿੱਤੀ ਆ ਆਮ ਤੋ ਦੇਖਿਆ ਜਾਂਦਾ ਹੈ ਕਿ ਸਰਕਾਰੀ ਹਸਪਤਾਲ ਚ ਹੁੰਦੀ ਆ ਔਰ ਓਪਨ ਪ੍ਰੇਡ ਨਹੀਂ ਹੁੰਦੀ ਆ ਪਰ ਇਹ ਦੂਰਬੀਨ ਆ ਇਹ ਕਰਦੇ ਆ ਬਹੁਤ ਵਧੀਆ ਇਹਨਾਂ ਵੱਲੋਂ ਪ੍ਰੋਮੋਟਾ ਕੀਤਾ ਗਿਆ ਹੈ ਮੈਂ ਬਿਲਕੁਲ ਫੇਟਾ ਤਿੰਨ ਦਿਨ ਪਹਿਲਾਂ ਹੀ ਮੇਰਾ ਆਪਰੇਟ ਹੋਇਆ ਸੀਗਾ ਡਾਕਟਰ ਸਾਰੇ ਬੜੇ ਸਹੂਲਤਾਂ ਔਰ ਸਟਾਫ ਵੀ ਬਹੁਤ ਵਧੀਆ ਜੀਤ ਹੁੰਦਾ ਅਸੀਂ ਇੱਥੇ ਮੀਡੀਆ ਦੀ ਸਪੈਸ਼ਲ ਫੈਸਿਲਿਟੀ ਦਿੱਤੀ ਹੈ ਅਸੀਂ ਇਹ ਦੇਖਿਆ ਕਿ ਸ਼ਮਾਨ ਦੇ ਵਿੱਚ ਜਿਹੜਾ ਆਪਰੇਸ਼ਨ ਜਿਹੜੇ ਆ ਪੋਸੀਬਲ ਨਹੀਂ ਸੀ ਹੈਗੇ ਸਿਰਫ ਸਰਕਾਰੀ ਹਸਪਤਾਲਾਂ ਦੇ ਵਿੱਚ ਇਹ ਆਪਰੇਸ਼ਨ ਦੀ ਫੈਸਿਲਿਟੀ ਹੁੰਦੀ ਹੈ ਜਿਵੇਂ ਗਾਲ ਬਲੇਡਰ ਸਰਜਰੀ ਲੈਪਰੋ ਇਹ ਸਾਰੀ ਫੈਸਿਲਿਟੀ ਨੂੰ ਅਸੀਂ ਧਿਆਨ ਚ ਰੱਖਦੇ ਹੋਏ ਅਸੀਂ ਆਪਣੇ ਹਸਪਤਲ ਦੇ ਵਿੱਚ ਮੀਡੀਆ ਪਰਸਨ ਨੂੰ 50% ਡਿਸਕਾਊਂਟ ਦੇ ਉੱਤੇ ਲੈਪਰੋਸਕੋਪੀ ਹਿਸਟੈਕਟਮੀ ਲੈਪਰੋਸਕੋਪੀ ਗਾਲ ਬਲੇਡਰ ਲੈਪਰੋਸਕੋਪੀ ਐਪੈਂਡਿਕਸ ਸਾਰੇ ਦੂਰਪੇਨਾ ਕੋਈ ਵੀ ਆਪਰੇਸ਼ਨ ਹੋਵੇ ਅਸੀਂ ਇੱਥੇ 50% ਡਿਸਕਾਊਂਟ ਦੇ ਉੱਤੇ ਕਰਦੇ ਹਾਂ